ਕਲਰ ਦੀਆਂ ਉੱਤੇ ਲੈਸਾਂ ਲਵਾਓ ਤੇ ਬਹੁਤ ਵਧੀਆ ਬਣ ਕੇ ਇਹ ਤਿਆਰ ਹੋ ਗਏ। ਬਹੁਤ ਸੋਹਣਾ ਕਲਰ ਆ, ਥੋੜਾ ਕੈਮਰੇ ਦੇ ਵਿੱਚ ਲਾਈਟ ਆਉਂਦਾ ਪਿਆ, ਪਰ ਇਹ ਬਹੁਤ ਸੋਹਣਾ ਕਲਰ ਆ। ਇੱਕ ਕਲਰ ਇਹ ਹੋ ਗਿਆ, ਦੂਸਰਾ ਕਲਰ ਤੁਹਾਨੂੰ ਦਿਖਾਉਂਦੇ ਆ। ਉਹਦੀ ਡਿਜ਼ਾਈਨਿੰਗ ਸੇਮ ਇਹਦੇ ਨਾਲ ਦੀ ਆ ਤੇ ਕਲਰ ਇਹ ਹੈਗਾ ਉਹਦਾ ਦੂਸਰਾ। ਆ ਦੇਖੋ ਜੀ, ਕਿੰਨਾ ਸੋਹਣਾ ਇਹ ਵੀ ਕਲਰ ਆ, ਡਿਜ਼ਾਈਨਿੰਗ ਸੇਮ ਆ, ਉਸੇ ਸੂਟ ਨਾਲ ਦੀ ਆ। ਇਹਦੇ ਵਿੱਚ ਵੀ ਆ ਬਾਟਮ ਆ ਲਸਰਾਂ ਵਾਲੀ, ਆ ਸ਼ਰਟ ਵਾ। ਇਹ ਵੀ ਕਲਰ ਬਹੁਤ ਸੋਹਣਾ, ਕੈਮਰੇ 'ਚ ਥੋੜਾ ਲਾਈਟ ਆਉਂਦਾ ਪਿਆ, ਪਰ ਇਹ ਬਹੁਤ ਸੋਹਣਾ ਕਲਰ ਆ। ਤੇ ਆਹ ਦੇਖੋ, ਇਹ ਇਸੇ ਤਰ੍ਹਾਂ ਹੀ ਇਹਦਾ ਵੀ ਨਾਲ ਇਹ ਦੁਪੱਟਾ। ਇਹ ਹੋ ਗਏ ਦੋ ਕਲਰ ਆਪਣੇ ਕੋਲ। ਤੀਸਰਾ ਕਲਰ ਵੀ ਵੇਖੋ ਤੁਸੀਂ, ਆਹ ਵੇਖੋ ਫਰੋਜੀ, ਕਿੰਨਾ ਪਿਆਰਾ ਕਲਰ ਆ, ਫਰੋਜੀ ਕਲਰ। ਇਹ ਇਹਦੀ ਸ਼ਰਟ ਵਾ, ਇਹ ਇਹਦੀ ਬਾਟਮ। ਇਹਦਾ ਥੋੜਾ ਜਿਹਾ ਡਿਜ਼ਾਈਨ ਦੇ ਵਿੱਚ ਉਹਦੇ ਨਾਲੋਂ ਫਰਕ ਆ, ਉਹਦੇ ਵਿੱਚ ਲਸਰਾਂ ਵਾ, ਇਹਦੇ ਵਿੱਚ ਥੋੜਾ ਲਹਿਰੀਆ ਬਣਿਆ ਹੋਇਆ ਵਾ। ਤੇ।